ਸਸ਼ਕਲ ਨਿਊਜ਼ 18 ਪੰਜਾਬ ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਗੁਰਜੋ ਸੰਧੂ ਤਸ਼ਵਾਦ ਕਰਾਂਗੇ ਬਲਟਨ ਦੀ ਐਸਐਲ ਦੀ ਵੱਡੀ ਖਬਰ ਤੋਤਾ ਬਨਵਾਰੀ لال ਪ੍ਰੋਹਿ ਦਾ ਅਸਤੀਫਾ ਮਨਜ਼ੂਰ ਹੋਇਆ ਪੰਜਾਬ ਦੇ ਗਵਰਨਰ ਬਨਵਾਰੀ لال ਪ੍ਰੋਹਿ ਦਾ ਅਸਤੀਫਾ ਮਨਜ਼ੂਰ ਹੋ ਗਿਆ ਯਾਨੀ ਕਿ ਹੁਣ ਉਹ ਗਵਰਨਰ ਨਹੀਂ ਰਹਿਣਗੇ ਤਾਂ ਨਹੀਂ ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਅਗਲਾ ਨਾਂ ਹੈ ਗੁਲਾਬ ਚੰਦ ਕਟਾਰੀਆ ਗੁਲਾਬ ਚੰਦ ਕਟਾਰੀਆ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਦੇ ਨਵੇਂ ਗਵਰਨਰ ਹੋਣਗੇ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਬੱਚੋ ਵੀ ਕਾਜਪਾਰ ਸੰਬੰਧਗੇ ਦਫਤਰ ਹਾਲ ਅਸਲ ਦੇ ਰਾਜਪਾਲ ਨੇ ਗੁਲਾਬਚੰਦ ਕਟਾਰੀਆ ਤੋਂ ਕਟਾਰੀਆ ਰਾਜਸਥਾਨ ਬੀਜੇਪੀ ਦੇ ਗद्दार ਨੇਤਾ ਵੀ ਰਹੇ ਨੇ ਤਾਂ ਰਾਜਸਥਾਨ ਸਰਕਾਰ ਦੇ ਵਿੱਚ ਦੱਸਦੀ ਹੈ ਕਿ ਕਈ ਵਾਰ ਮੰਤਰੀ ਰਹਿ ਚੁਕੇ ਨੇ ਔਰ ਗ੍ਰਹਿ ਮੰਤਰੀ ਰਹਿ ਚੁਕੇ ਨੇ ਯਾਨੀ ਕਿ ਅਹਿਮ ਡਿਪਾਰਟਮੈਂਟ ਉਹਨਾਂ ਦੇ ਕੋਲ ਰਿਹਾ ਹੈ ਦਿਲਚਸਪ ਗੱਲ ਇਹ ਹੈ ਕਿ ਬਨਵਾਰੀ ਲਾਲ ਪ੍ਰੋਹਿਤ ਵੀ ਰਾਜਸਥਾਨ ਦੇ ਨਾਲ ਤਾਲੁਕ ਰੱਖਦੇ ਸਨ ਅਤੇ ਪੰਜਾਬ ਦੇ ਨਵੇਂ ਗਵਰਨਰ ਵੀ ਰਾਜਸਥਾਨ ਦੇ ਨਾਲ ਸੰਬੰਧਿਤ ਨੇ ਤਾ ਬੰਵਾਰੀ ਲਾ ਕੋਹੇ ਤੇ 3 ਫਰਵਰੀ ਨੂੰ ਅਸਤੀਫਾ ਦਿੱਤਾ ਸੀ ਜਿਸ ਨੂੰ ਹੁਣ ਰਾਸ਼ਟਰਪਤੀ ਨੇ ਮਨਜ਼ੂਰ ਕਰ ਲਿਆ ਹੈ ਕੱਲ ਨਵ ਸੂਬਿਆਂ ਦੇ ਰਾਜਪਾਲ ਬਦਲੇ ਗਏ ਨੇ ਕਟਾਰੀਆ ਰਾਜਸਥਾਨ ਭਾਜਪਾ ਦੇ ਪ੍ਰਧਾਨ ਰਹੇ ਨੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਹੇ ਨੇ ਰਾਜਸਥਾਨ ਸਰਕਾਰ ਚ ਗ੍ਰਹਿ ਮੰਤਰੀ ਰਹੇ ਰਹੇ 8 ਵਾਰ ਦੇ ਵਿਧਾਇਕ ਨੇ ਯਾਨੀ ਕਿ ਵੱਡਾ ਅਗਰ ਸਿਆਸੀ ਕਰੀਅਰ ਤੇ ਨਜ਼ਰ ਮਾਰੀਏ ਤਾਂ ਲੰਮਾ ਸਮਾਂ ਸਿਆਸਤ ਦੇ ਵਿੱਚ ਵੱਡੇ ਅਹੁਦੇ 'ਤੇ ਰਹੇ ਨੇ ਇਸੇ ਸਾਲ ਰਾਜਸਥਾਨ ਚੋਣਾਂ ਤੋਂ ਠੀਕ ਪਹਿਲਾਂ ਕਟਾਰੀਆ ਨੂੰ ਅਸਮ ਦਾ ਰਾਜਪਾਲ ਲਗਾ ਦਿੱਤਾ ਗਿਆ ਸੀ ਬਣਾ ਦਿੱਤਾ ਗਿਆ ਸੀ ਇਸੇ ਲਈ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸੰਤ ਬਨਵਾਰੀ لال ਪ੍ਰੋਹਿਤ ਦੇ ਨਾਲ ਮੁੱਖ ਮੰਤਰੀ ਮਾਨ ਦਾ ਸ਼ੁਰੂ ਤੋਂ ਹੀ 36 ਦਾ ਅੰਕੜਾ ਰਿਹਾ ਹੈ ਕਦੇ ਵਿਧਾਨ ਸਭਾ ਸੈਸ਼ਨ ਬਲੌਡ ਨੂੰ ਲੈ ਕੇ ਕਦੇ ਯੂਨੀਵਰਸਿਟੀ ਚਾਰਚਸਲਰ ਦੀ ਨਿਤੀ ਨੂੰ ਲੈ ਕੇ ਪੰਜਾਬ ਤੋਂ ਇਲਾਵਾ ਰਾਜਸਥਾਨ ਤੇਲੰਗਾਨਾ ਮਹਾਰਾਸ਼ਟਰ ਝਾਰਖੰਡ ਛਤੀਸਗੜ੍ਹ ਸਿੱਕਮ ਮੇਗਾਲਿਆ ਸਿੱਕਮ ਮਨੀਪੁਰ ਦੇ ਗਵਰਨਰ ਜਿਹੜੇ ਨੇ ਉਹ ਬਦਲੇ ਗਏ ਨੇ ਤਾਂ ਬਨਵਾਰੀ لال ਪ੍ਰੋਹਿਤ ਸتمبر 2021 ਦੇ ਵਿੱਚ ਪੰਜਾਬ ਦੇ ਗਵਰਨਰ ਬਣੇ ਸਨ ਉਸ ਤੋਂ ਪਹਿਲਾਂ ਤਾਮਿਲਨਾਡੂ ਦੇ ਰਾਜਪਾਲ ਸਨ ਅੱਜ 2 ਦਿਨ ਪਹਿਲਾਂ ਹੀ ਬਨਵਾਰੀ ਲਾਲਾpropto ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਏ ਸੀ ਜਿਸ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਚੁੱਕੇ ਸਨ ਜਿਸ ਤੇpropto ਨੇ ਕਿਹਾ ਸੀ ਕਿ ਉਹ ਪੰਜਾਬ ਦੇ ਲਈ ਕੰਮ ਕਰ ਰਖੇ ਨੇ ਤਾਂ ਕੁਲ ਮਿਲਾ ਕੇ ਅੱਜ ਜਿਹੜਾ ਸਿ ਕਹਿ ਸਕਦੇ ਆ ਵਿਵਾਦ ਤਾਂ ਹੁਣੇ ਬਨਵਾਰੀ ਲਾਲpropto ਦੇ ਨਾਲ ਇਹ ਮੰਨਿਆ ਜਾ ਸਕਦਾ ਹੈ ਬਤੌਰ ਗਵਰਨਰ ਪੰਜਾਬ ਦੀ ਸਰਕਾਰ ਦੇ ਨਾਲ ਇਹ ਅਖਿਰਲਾ ਵਿਵਾਦ ਸੀ ਜਿਸ ਦਾ ਜਵਾਬ ਉਹਨਾਂ ਨੇ ਦਿੱਤੇ ਤੋ ਬੀਟਾ 1 ਦੇ ਤਾਸੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜੇਕਰ ਜਨਤਾ ਨੇ ਉਹਨਾਂ ਨੂੰ ਹਰਾਇਆ ਤਾਂ ਜਨਤਾ ਦੀ ਪਰਿਸ਼ੰਹਾ ਦੇ ਵਿੱਚ ਉਹ ਕੁਝ ਨਹੀਂ ਕਰ ਸਕਦੇ ਉਹਨਾਂ ਨੇ ਵੀ ਕਿਹਾ ਸੀ ਕਿ ਉਹ ਹੁਣ ਕੋਈ ਚੋਣ ਨਹੀਂ ਲੜਨਗੇ ਜੇਕਰ ਦੌੜਾ ਕਰ ਰਹੇ ਨੇ ਤਾਂ ਹਾਲਾਤ ਕਾਫੀ ਜ਼ਿਆਦਾ ਸੈਂਸਿਟਿਵ ਨੇ ਖਰਾਬ ਨੇ ਬਾਰਡਰ ਦੇ ਤਾਂ ਸਾਰੇ ਜਵਾਬ ਉਹਨਾਂ ਦਿੰਦੇ ਨੇ ਔਰ ਸੀ ਉਹਨਾਂ ਦਾ ਜੇਕਰ ਸਾਰਾ ਕਾਰਜਕਾਲ ਦੇਖੀਏ 2021 ਤੋਂ ਲੈ ਕੇ 2024 ਤੱਕ ਤਾਂ ਆਪਣੇ ਹੀ ਅੰਦਾਜ਼ ਦੇ ਵਿੱਚ ਹਮੇਸ਼ਾ ਬਨਵਾਰੀ ਲਾਲ ਪ੍ਰੋਹਿਤ ਦੇ ਵੱਲੋਂ ਜਿਹੜਾ ਬਤੌਰ ਗਵਰਨਰ ਜਵਾਬ ਦਿੱਤਾ ਗਿਆ ਹੈ ਕਦੀ ਹਾਸੇ ਲੈ ਸਭੀ ਨਜ਼ਰ ਆਇਆ ਕਦੀ ਇਮੋਸ਼ਨਲ ਵੀ ਹੁੰਦੇ ਹੋਏ ਨਜ਼ਰ ਆਏ ਨੇ ਪਾਬੋਖ ਹੁੰਦੇ ਹੋਏ ਨਜ਼ਰ ਆਏ ਨੇ ਤਾਂ ਕਵੀ ਕਦੀ ਸਾਨੂੰ ਤਲਖੀ ਵੀ ਵੇਖਣ ਨੂੰ ਮਿਲੀ ਹੈ ਅਸੀਂ ਕਹਿ ਲਈਏ ਤਾਂ ਕਦੇ ਨਰਾਜ਼ਗੀ ਜਿਹੜੀ ਹੈ ਉਹਨਾਂ ਦੇ ਚਿਹਰੇ ਤੇ ਉਹਦੇ ਸ਼ਬਦਾ ਦੇ ਵਿੱਚੋਂ ਉਹ ਵੀ ਚਲਕਦੀ ਹੋਈ ਨਜ਼ਰ ਆਈਆ ਹਾਲਾਂਕਿ ਇੱਕ ਤਸਵੀਰ ਅਸੀਂ ਉਹ ਵੀ ਦੇਖੀ ਜਦੋਂ ਇੱਕ ਪ੍ਰੋਗਰਾਮ ਦੇ ਵਿੱਚ ਸੀਮ ਭਗਵੰਤਪਾਨ ਦੇ ਵੱਲੋਂ ਬਰਦਾਰੀ ਲਾਲ ਪ੍ਰੋਹਿ ਦੇ ਫੈਰੀ ਹੱਥ ਲਗਾਏ ਗਏ ਸਨ ਤਾਂ ਉਹ ਵੀ ਪਿਕਚਰ ਕਾਫੀ ਜ਼ਿਆਦਾ ਹਾਈਲਾਈਟ ਹੋਈ ਸੀ ਸੁਰਖੀਆਂ ਦੇ ਵਿੱਚ ਆਈ ਸੀ ਔਰ ਇਸ ਦਾ ਵੀ ਜ਼ਿਕਰ ਪਰਸੋ ਬਨਵਾਰੀ ਲਾਲ ਪ੍ਰੋਹਿਤ ਕਰਦੇ ਹੋਏ ਨਜ਼ਰ ਆਇਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਚੰਗੇ ਇਨਸਾਨ ਨੇ ਜਦੋਂ ਮਿਲਦੇ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਮਿਲਦੇ ਨੇ ਤਾਂ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਤਾਂ ਰਿਸ਼ਤਾ ਸੀ ਕਹਿ ਲਈਏ ਤਾਂ ਖਟਮਿਠਾ ਰਿਹਾ ਹੈ ਯਾਨੀ ਕਿ ਖਟਾਸ ਵੀ ਨਜ਼ਰ ਆਈ ਹੈ ਔਰ ਅਜੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਸੀ ਉਹਨੂੰ ਉਹਦੋਂ ਲੱਗਦਾ ਸੀ ਕਿ ਥੋੜੀ ਮਿਠਾਸ ਵੀ ਹੈ ਪਰ ਕੁੱਲ ਮਿਲਾ ਕੇ ਅਗਰ ਜੇਕਰ ਨਿਚੋੜ ਕੱਢੀਏ ਤਾਂ 2021 ਤੋਂ ਲੈ ਕੇ 2024 ਤੱਕ ਦਾ ਕਾਰਜਕਾਲ ਜਿਹੜਾ ਹੈ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਹੈ ਬਨਵਾਰੀ ਲਾਲ ਪ੍ਰੋਹਿਤ ਦਾ ਪंकज ਕਪਾਹੀ ਮੇਰੇ ਸੋਗੀ ਫੋਨ ਲਾਈਨ ਤੇ ਜੁੜ ਚੁਕੇ ਨੇ पंकज ਅਸਤੀਫਾ ਕਾਫੀ ਸਮਾਂ ਪਹਿਲਾਂ ਦਿੱਤਾ ਗਿਆ ਪਰ ਹੁਣ ਮਨਜ਼ੂਰ ਹੋਇਆ ਹੈ ਤਾਂ ਨਵੇਂ ਗਵਰਨਰ ਗੁਲਾਬ ਚੰਦ ਨੂੰ ਲਗਾ ਦਿੱਤਾ ਗਿਆ। ਤੇ ਦੇਖੋ ਬਿਲਕੁਲ ਕਿਉਂਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਦੀ ਅਜਿਹਾ ਨਹੀਂ ਹੋਇਆ ਕਿ ਮੁੱਖ ਮੰਤਰੀ ਵਰਸਸ ਰਾਜਪਾਲ ਜਿਹੜਾ ਵਾ ਉਹ ਲਗਾਤਾਰ ਇੰਨੀ ਜ਼ਿਆਦਾ ਤਲਖੀ ਦੇਖਣ ਨੂੰ ਮਿਲੀ ਹੋਵੇ ਤਾਂ ਪਿਛਲੇ ਅਗਰ 1.5 ਸਾਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਮੋ ਸਾਹਮਣੇ ਮੁੱਖ ਮੰਤਰੀ ਵਰਸਸ ਜਿਹੜੇ ਨੇ ਰਾਜਪਾਲ ਰਹੇ ਨੇ ਔਰ ਸੂਬੇ ਦੇ ਦੋ ਸਭ ਤੋਂ ਵੱਡੇ ਅਹੁਦੇ ਔਰ ਦੋ ਵੱਡੇ ਅਹੁਦਿਆਂ ਦੇ ਉੱਤੇ ਜਿਹੜੇ ਤਨਾਤ ਜਿਹੜੇ ਮੁਖੀ ਨੇ ਉਹਨਾਂ ਦੀ ਆਪਸੀ ਤਲਕੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੇ ਦੇਖੀ ਹੈ ਦੋ ਦਿਨ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਹੜਾ ਬਨਵਾਰੀ لال ਦੇ ਵੱਲੋਂ ਤਾਂ ਉਸ ਵੇਲੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀਗਾ ਕਿ ਮੁੱਖ ਮੰਤਰੀ ਦਾ ਮੈਨੂੰ ਹਟਵਾਉਣਾ ਚਾਹੁੰਦੇ ਨੇ ਔਰ ਮੈਂ ਜਿਹੜਾ ਹੈ ਆਪਣਾ ਕੰਮ ਕਰ ਰਿਹਾ ਹਾਂ ਲਗਾਤਾਰ ਸਵਾਲ ਜਿਹੜੇ ਨੇ ਮੁੱਖ ਮੰਤਰੀ ਦੇ ਵੱਲੋਂ ਚੁੱਕੇ ਜਾ ਰਹੇ ਸੀਗੇ ਕਿ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਵੈ ਉਹਨਾਂ ਦੇ ਗੰਮਾਂ ਨੂੰ ਲੈ ਕੇ ਕਿਵੇਂ ਰੋਕਿਆ ਜਾ ਸਕਦਾ ਹੈ ਰਾਜਪਾਲ ਦੇ ਵੱਲੋਂ ਔਰ ਅਸੀਂ ਲੋਕਾਂ ਦੇ ਚੁਣੇ ਹੋਏ ਆ ਤੁਸੀਂ ਜਿਹੜਾ ਵੈ ਤੁਹਾਨੂੰ ਸਿਲੈਕਟ ਕਰਕੇ ਭੇਜਿਆ ਗਿਆ ਇਸ ਤਰੀਕੇ ਦੇ ਸ਼ਬਦਾਵਲੀ ਦਾ ਇਸਤੇਮਾਲ ਵੀ ਹੋਇਆ ਜੀ ਕੰਟਰੋਵਰਸਿਟੀ ਦੀ ਗੱਲ ਕੀਤੀ ਜਾਵੇ ਤਾਂ ਸਹੀ-ਸਰੀਆਂ ਕੰਟਰੋਵਰਸਿਟੀ ਰਹੀਆਂ ਨੇ ਖਾਸ ਤੌਰ ਦੇ ਉੱਤੇ ਜਦੋਂ ਯੂਨੀਵਰਸਿਟੀ ਦੇ ਮਸਲੇ ਦੀ ਗੱਲ ਕੀਤੀ ਜਾਵੇ ਗ੍ਰੀਨ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਲਗਾਣੇ ਸੀਗੇ ਉਸ ਵੇਲੇ ਜਿਹੜੀ ਹੈ ਅਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ ਜਦੋਂ ਰਾਜਪਾਲ ਨੇ ਮਨਾਂ ਕਰ ਦਿੱਤਾ ਕਿ ਕਿਤੇ ਇਸ ਤਰੀਕੇ ਨਾਲ ਡਿਫੀ ਨਹੀਂ ਹੋ ਸਕਦੀ ਸੈਸ਼ਨ ਬੁਲਾਉਣ ਨੂੰ ਲੈ ਕੇ ਜਿਹੜਾ ਅੜਿੱਕਾ ਬਨਵਾਰੀ ਲਾਲ ਦੇ ਨਾਲ ਰਿਹਾ ਉਸ ਵੇਲੇ ਸਰਕਾਰ ਨੂੰ ਜਿਹੜਾ ਸੁਪਰੀਮ ਕੋਰਟ ਦਾ ਰੁਕਵੀ ਕਰਨਾ ਪਿਆ ਉਹਨ ਕਿਉਂਕਿ 3 ਫਰਵਰੀ ਨੂੰ ਅਸਤੀਫਾ ਜਿਹੜਾ ਦਿੱਤਾ ਗਿਆ ਸੀਗਾ ਬਨਵਾਰੀ ਲਾਲ ਪ੍ਰੋਹਿਤ ਦੇ ਵੱਲੋਂ ਉਹਨਾਂ ਦਾ ਕਾਰਜਕਾਲ ਮੁਕੰਮਲ ਹੋ ਗਿਆ ਸੀਗਾ ਤਾਂ ਹੁਣ ਉਹਨਾਂ ਦਾ ਤਸੀਹਾ ਜਿਹੜਾ ਵੈ ਰਾਸ਼ਟਰਪਤੀ ਦੇ ਵੱਲੋਂ ਮਨਜ਼ੂਰ ਕਰ ਲਿਆ ਗਿਆ ਸੂਬੇ ਦੇ ਨਵੇਂ ਜਿਹੜੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਲਗਾ ਦਿੱਤੇਗੇ ਨੇ ਜਿਹੜੇ 13 ਅਕਤੂਬਰ 1944 ਨੂੰ ਪੈਦਾ ਹੋਏ ਸੀਗੇ ਐਸ ਵੇਲੇ ਅਸਾਮ ਦੇ ਰਾਜਪਾਲ ਸੀਗੇ ਔਰ ਰਾਜਸਥਾਨ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਜਿਹੜਾ ਗੁਲਾਬ ਚੰਦ ਕਟਾਰੀਆ ਦਾ ਰਿਹਾ ਵੈ ਲਗਾਤਾਰ ਚਾਹੇ ਵਿਧਾਇਕ ਦੇ ਤੌਰ ਤੇ ਹੋਣ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹੋਣ ਕਈ ਸਾਰੇ ਉਦਿਆਂ ਦੇ ਉੱਤੇ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਰਹੇ ਨੇ ਸਿਆਸਤ ਦਾ ਇਹ ਕਿਹਾ ਜਾਂਦਾ ਕਿ ਬਾਬਾ ਬੋਰਡ ਜਿਹੜਾ ਵਾ ਰਾਜਸਥਾਨ ਦੇ ਵਿੱਚ ਗੁਲਾਬਚੰਦ ਕਟਾਰੀਆ ਨੂੰ ਕਿਹਾ ਜਾਂਦਾ ਹੈ ਕਿਉਂਕਿ 1944 ਨੂੰ ਪੈਦਾ ਹੋਏ ਔਰ ਇੱਕ ਲੰਬਾ ਤਜਰਬਾ ਜਿਹੜਾ ਵੈ ਉਹ ਰਾਜਨੀਤੀ ਦਾ ਵਕਤ ਵਕਤ ਉਹਦਿਆ ਦੇ ਉੱਤੇ ਰਹਿੰਦੇ ਹੋਏ ਰਿਹਾ ਚਾਹੇ ਵਿਧਾਇਕ ਦੇ ਤੌਰ ਤੇ ਹੋਵੇ ਚਾਹੇ ਮੰਤਰੀ ਦੇ ਤੌਰ ਤੇ ਹੋਵੇ ਜਾਂ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹੋਵੇ ਤਾਂ ਉਹਨ ਗੁਲਾਬਚੰਦ ਕਟਾਰੀਆ ਜਿਹੜੇ ਨੇ ਉਹ ਸੂਬੇ ਦੇ ਨਵੇਂ ਰਾਜਪਾਲ ਜਿਹੜੇ ਨੇ ਉਹ ਲਗਾ ਦਿੱਤੇਗੇ ਨੇ ਠੀਕ ਹੈ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਪੰਕਜ तमाम ਜਾਣਕਾਰੀ ਲਈ ਤਾਨਵਾਦ ਹੈ ਤਕੁਲ ਮਿਲਾ ਕੇ ਆਪਣੇ ਆਪ ਦੇ ਵਿੱਚ ਅਹਿਮ ਹੈ ਗੁਲਾਬ ਚੰਦ ਕਟਾਰੀਆ ਸਿਆਸਤ ਦੇ ਅਸੀਂ ਕਹਿ ਸਕਦੇ ਹਾਂ ਮੰਝੇ ਹੋਏ ਸਿਆਸਤਦਾਨ ਨੇ ਇਸ ਦੇ ਵਿੱਚ ਕੋਈ ਦੋ رائے ਨਹੀਂ ਹੈ ਔਰ ਕੁਲ ਮਿਲਾ ਕੇ ਜੇਕਰ ਉਹਨਾਂ ਦੀ ਪ੍ਰੋਫਾਈਲ ਦਾ ਜ਼ਿਕਰ ਕੀਤਾ ਜਾਵੇ ਉਹ ਵੀ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ 8 ਵਾਰ ਦੇ ਵਿਧਾਇਕ ਨੇ ਯਾਨੀ ਕਿ 8 ਵਾਰ ਜਿਹੜਾ ਜਨਤਾ ਨੇ ਉਹਨਾਂ ਨੂੰ ਚੁਣਿਆ ਹੈ ਆਪਣੇ ਆਪ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ ਜੇਕਰ ਕੋਈ ਇੰਨਾ ਲੰਮਾ ਸਮਾਂ ਵਿਧਾਇਕੀ ਦੇ ਤੌਰ ਤੇ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਲੋਕਾਂ ਨੇ ਮੋਟਾ ਪਾ ਕੇ ਉਹਨਾਂ ਦੇ ਨਾਂ ਤੇ ਮੋਹਰ ਲਾਈ ਹੋਵੇ ਤਕਲ ਮਿਲਾ ਕੇ ਗ੍ਰਹਿ ਮੰਤਰੀ ਰਹੇ ਨੇ ਰਾਜਸਥਾਨ ਸਰਕਾਰ ਦੇ ਵਿੱਚ ਔਰ ਇਸ ਵੇਲੇ ਅਸਮ ਦੇ ਰਾਜਪਾਲ ਨੇ ਇਹ ਵੀ ਬੇਖਦ ਆਮ ਹੈ ਯਾਨੀ ਕਿ ਬਤੌਰ ਰਾਜਪਾਲ ਵੀ ਜਿਹੜਾ ਉਹਨਾਂ ਦੇ ਕੋਲ ਇਸ ਵੇਲੇ ਤਜਰਬਾ ਪੂਰਾ ਹੈ ਔਰ ਆਕੇ ਪੰਜਾਬ ਦੇ ਵਿੱਚ ਹੁਣ ਯਾਨੀ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਸਿਟਿੰਗ ਜਿਹੜੀ ਹੈ ਉਹ ਲੈਣਗੇ ਆਪਣਾ ਕਾਰਜਪਾਰ ਸਾਂਭਣਗੇ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਤੌਰ ਤੇ ਵੀ ਕਾਮਕਰਨ ਕੇ ਔਰ ਨਾਲੀ ਪੰਜਾਬ ਦੇ ਗਵਰਨਰ ਦੇ ਤੌਰ ਤੇ ਤਾਂ ਇਹ ਵੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਾਰੀਆਂ ਚੀਜ਼ਾਂ ਨੂੰ ਡੀਲ ਕੀਤਾ ਜਾਏਗਾ ਸਾਰੀਆਂ ਚੀਜ਼ਾਂ ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਚ ਅਸੀਂ ਵੇਖਿਆ ਨੇ ਕਿਉਂਕਿ ਬਹੁਤ ਸਾਰੇ ਬਿੱਲ ਪੰਜਾਬ ਸਰਕਾਰ ਦੇ ਵੱਲੋਂ ਰਾਜਪਾਲ ਦੇ ਕੋਲ ਜਾਂਦੇ ਨੇ ਉਹ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤਾਂ ਕਿ ਕਿਉਂਕਿ ਬਨਵਾਰੀ لال ਪ੍ਰੋਹਿਤ ਦਾ ਅਸੀਂ ਕਾਰਜਕਾਲ ਵੇਖਿਆ ਤਾਂ ਉਹ ਬੇਸ਼ੱਕ ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਜਿਹੜਾ ਹੈ ਇੰਨਾ ਸੁਰਖੀਆਂ ਦੇ ਵਿੱਚ ਜਾਂ ਫਿਰ ਉਸ ਤਰੀਕੇ ਦੇ ਨਾਲ ਉਹਨਾਂ ਜ਼ਿਆਦਾ ਜਿਹੜਾ ਹੈ ਉਹਨਾਂ ਦਾ ਜਿਹੜਾ ਕਾਰਜਕਾਲ ਨਹੀਂ ਰਿਹਾ ਪਰ ਅਮੂਮਨ ਤੌਰ ਤੇ ਜਿਵੇਂ ਦੌਰੇ ਕੀਤੇ ਗਏ ਜਾਂ ਫਿਰ ਜਿਹੜੀ ਤਲਖੀ ਰਹੀ ਹੈ ਜਿਹੜੀਆਂ ਚਿੱਠੀਆਂ ਦਾ ਦੌਰ ਰਿਹਾ ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ ਔਰ ਹਾਈਲਾਈਟ ਰਹੇ ਨੇ ਯਾਨੀ ਕਿ ਆਪਣਾ ਇੱਕ ਵੱਖਰਾ ਜਿਹੜਾ ਹੈ ਉਹਨਾਂ ਦਾ ਇਸ ਤਰੀਕੇ ਦਾ ਜਿਹੜਾ ਕਾਰਜਕਾਲ ਰਿਹਾ ਜਿਵੇਂ ਪੰਕਤ ਵੀ ਜ਼ਿਕਰ ਕਰ ਰਹੀ ਸੀ ਕਿ ਹੁਣ ਤੱਕ ਅਸੀਂ ਨਹੀਂ ਦੇਖਿਆ ਕਿ ਇੰਨੀ ਜ਼ਿਆਦਾ ਤਲਖੀ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਹੋਵੇ ਬਤੌਰ ਇੱਕ ਮੁੱਖ ਮੰਤਰੀ ਔਰ ਇੱਕ ਗਵਰਨਰ ਦੇ ਵਿਚਕਾਰ ਕਿਉਂਕਿ ਦੋਵੇਂ ਅਹੁਦੇ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਨੇ ਔਰ ਇੱਕ ਕੋਆਰਡੀਨੇਸ਼ਨ ਵੀ ਹੁੰਦੀ ਹੈ ਦੇਖੋ ਮੁੱਖ ਮੰਤਰੀ ਔਰ ਰਾਜਪਾਲ ਨੇ ਮਿਲ ਕੇ ਕੰਮ ਕਰਨਾ ਹੁੰਦਾ ਜਿਹੜੇ ਬਿੱਲ ਪਾਸ ਹੋ ਜਾਂਦੇ ਨੇ ਵਿਧਾਨ ਸਭਾ ਦੇ ਵਿੱਚ ਫਿਰ ਉਹ ਰਾਜਪਾਲ ਦੇ ਕੋਲ ਜਾਂਦੇ ਨੇ ਔਰ ਉੱਥੋਂ ਪਾਸ ਹੋ ਕੇ ਫਿਰ ਅੱਗੇ ਰਾਸ਼ਟਰਪਤੀ ਦੇ ਕੋਲ ਭੇਜੇ ਜਾਂਦੇ ਨੇ ਜੇਕਰ ਉੱਥੋਂ ਪਾਸ ਹੁੰਦੇ ਨੇ ਤਾਂ ਫਿਰ ਬਿੱਲ ਪਾਸ ਹੋ ਜਾਂਦਾ ਕਾਨੂੰਨ ਬਣ ਜਾਂਦਾ ਪਰ ਜੇਕਰ ਕੋਆਰਡੀਨੇਸ਼ਨ ਦੀ ਕਮੀ ਹੋਏਗੀ ਤਾਂ ਫਿਰ ਬਹੁਤ ਜ਼ਿਆਦਾ ਸੀ ਕਹਿ ਸਕਦੇ ਆ ਕਿਤੇ ਨਾ ਕਿਤੇ ਕੰਮ ਜਿਹੜਾ ਹੈ ਉਹ ਪ੍ਰਭਾਵਿਤ ਹੁੰਦਾ ਹੈ ਔਰ ਅਸੀਂ ਵੇਖਿਆ ਵੀ ਜਦੋਂ ਸੈਸ਼ਨ ਵੀ ਸਰਦ ਲਿਆ ਗਿਆ ਸੀ ਥੋੜੇ ਸਮੇਂ ਬਾਅਦ ਉਸ ਨੂੰ ਵੀ ਇਲੀਗਲ ਕਰਾਰ ਦੇ ਦਿੱਤਾ ਗਿਆ ਰਾਜਪਾਲ ਦੇ ਵੱਲੋਂ ਉਹਨਾਂ ਨੇ ਕਿਹਾ ਕਿ ਇਸ ਸੈਸ਼ਨ ਜਿਹੜਾ ਹੈ ਉਸ ਨੂੰ ਮਨਜ਼ੂਰੀ ਨਹੀਂ ਮੰਗੀ ਗਈ ਹੈ ਇਸ ਕਰਕੇ ਇਹ ਗੈਰਕਾਨੂੰਨੀਆ ਹਾਲਾਂਕਿ ਬਾਅਦ ਦੇ ਵਿੱਚ ਜਦੋਂ ਉਸੇ ਸੈਸ਼ਨ ਦੇ ਵਿੱਚ ਪਾਸ ਹੋਇਆ ਹੋਇਆ ਬਿੱਲ ਰਾਸ਼ਟਰਪਤੀ ਨੇ ਪਾਸ ਕਰ ਦਿੱਤਾ ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਕਾਨੂੰਨੀ ਸੈਸ਼ਨ ਹੀ ਮੰਨਿਆ ਗਿਆ ਬਣ ਗਿਆ ਤਾਂ ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਵੇਖਣ ਨੂੰ ਮਿਲਿਆ ਨੇ ਔਰ ਕਹਿਣ ਦਾ ਪਾਵ ਇਥੇ ਇਹੀ ਹੈ ਕੀ ਮੁੱਖ ਮੰਤਰੀ ਔਰ ਗਵਰਨਰ ਦੇ ਵਿਚਕਾਰ ਇੱਕ ਕੋਆਰਡੀਨੇਸ਼ਨ ਹੋਣੀ ਬਹੁਤ ਅਹਿਮ ਹੈ ਤਾਂ ਹੁਣ ਇਹ ਵੀ ਇੱਕ ਕਾਮਨ ਗੱਲ ਹੈ ਬਨਵਾਰੀ لال ਪ੍ਰੋਹਿਤ ਔਰ ਦੂਸਰੇ ਪਾਸੇ ਗੁਲਾਬਚੰਦ ਕਟਾਰੀਆ ਦਾ ਜੇਕਰ ਜ਼ਿਕਰ ਕੀਤਾ ਜਾਏ ਕਿ ਦੋਵੇਂ ਜੜੇ ਆਗੂ ਨੇ ਉਹ ਰਾਜਸਥਾਨ ਦੇ ਨਾਲ ਸੰਬੰਧਤ ਨੇ ਯਾਨੀ ਕਿ ਰਾਜਸਥਾਨ ਦੀ ਸਿਆਸਤ ਜਿਹੜੀ ਹੈ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਦੇਖੀ ਹੋਈ ਹੈ ਸਮਝੀ ਹੋਈ ਹੈ ਔਰ ਉਸ ਤੋਂ ਬਾਅਦ ਹੁਣ ਗੁਲਾਬਚੰਦ ਕਟਾਰੀਆ ਦਾ ਕਿਸ ਤਰੀਕੇ ਦਾ ਜਿਹੜਾ ਹੈ ਕਾਰਜ ਕਰ ਰਹੇਗਾ ਆ ਕਹ ਲਈਏ ਕਿ ਕਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਦੇ ਨਾਲ डील ਕਰਨਗੇ ਕਿਉਂਕਿ ਦੇਖੋ ਪੂਰੀ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ ਇਹ ਜਿਹੜੇ ਵੱਡੇ ਆਖੂ ਨੇ ਉਹਨਾਂ ਤੋਂ ਲੁਕਿਆ ਨਹੀਂ ਹੁੰਦਾ ਔਰ ਉਸ ਸਭ ਜਾਣੂ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਕੀ ਚੱਲ ਰਿਹਾ ਹੈ ਔਰ ਜੋ ਕੁਝ ਪਿੱਛੇ ਹੋਇਆ ਹੈ ਪੰਜਾਬ ਦੇ ਗਵਰਨਰ ਔਰ ਮੁੱਖ ਮੰਤਰੀ ਦੇ ਵਿਚਕਾਰ ਇਹ ਵੀ ਇਸ ਦੇ ਬਾਰੇ ਵੀ ਗੁਲਾਬ ਚੰਦ ਕਟਾਰੀਆ ਬਹੁਤ ਬਾਕੋ ਬੀ ਜਾਰਦੇ ਹੋਣਗੇ ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ ਵਿਨੇਸ਼ ਪਿਛਲੇ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਜਿਹੜੀਆਂ ਨੇ ਉਹ ਰਹੀਆਂ ਨੇ ਬਨਵਾਰੀ لال ਪ੍ਰੋਹਿਤ ਔਰ ਮੁੱਖ ਮੰਤਰੀ ਪੰਜਾਬ ਦੇ ਵਿਚਕਾਰ ਤਾਂ ਹੁਣ ਅਸਤੀਫਾ ਵੀ ਮਨਜ਼ੂਰ ਹੋਇਆ ਔਰ ਗੁਲਾਬਚੰਦ ਕਟਾਰੀਆ ਨਵੇਂ ਗਵਰਨਰ ਹੋਣਗੇ ਤਾਂ ਕੀ ਕੁਝ ਗੁਲਾਬਚੰਦ ਕਟਾਰੀਆ ਨੂੰ ਲੈ ਕੇ ਤੁਹਾਡੇ ਕੋਲ ਜਾਣਕਾਰੀ ਕਿਉਂਕਿ ਆਪਣੇ ਆਪ ਦੇ ਵਿੱਚ ਬੇहद ਐਮ ਹੈ ਦਿਲਚਸਪ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਆਕੇ ਦੇਖਣਗੇ ਅਹ ਦੇਖੋ ਗੁਰਜੋਤ ਗੁਲਾਬਚੰਦ ਕਟਾਰੀਆ ਦਾ ਜਿਹੜਾ ਜੇ ਉਹਨਾਂ ਦੇ ਪ੍ਰੋਫਾਈਲ ਦੀ ਗੱਲ ਕਰੀਏ ਤਾਂ ਐਡ ਪ੍ਰੈਜ਼ੈਂਟਲੀ ਉਹ ਅਸਾਮ ਦੇ ਗਵਰਨਰ ਹੈ ਹਜੇ ਤੱਕ ਉਹਨਾਂ ਕੋਲ ਉਸੇ ਦਾ ਚਾਰਜ ਹੈ ਗਿਆ ਤੇ ਆਖਾਮ ਤੋਂ ਸ਼ਿਫਟ ਹੋ ਕੇ ਉਹ ਚੰਡੀਗੜ੍ਹ ਆਨਗੇ ਤੇ ਇਹ ਚੰਡੀਗੜ੍ਹ ਵਿੱਚੋਂ ਚੰਡੀਗੜ੍ਹ ਦੇ ਐਡਮਿਨਿਸਟਰेटर ਤੇ ਪੰਜਾਬ ਦੇ ਗਵਰਨਰ ਦਾ ਚਾਰਜ ਲੈਣਗੇ ਜੀ ਉਹਨਾਂ ਦੀ ਪ੍ਰੋਫਾਈਲ ਦੀ ਗੱਲ ਜੀ ਤੇ ਗੁਜਾਰਾ ਤੋਂ ਰਿਟਾਇਰ ਹੋ ਕੇ ਰਾਜਸਥਾਨ ਪਾਛਵਾ ਦੇ ਕਤਾਰ ਵਰ ਨੇਤਾ ਰਹੇ ਹੈ ਰਾਜਸਥਾਨ ਵਿੱਚ ਬੀਜਪੀ ਦੇ ਇੱਕੋ ਸ਼ਾਮਿਲ ਸੀ ਤੇ ਬੀਜਪੀ ਦੇ ਅਯਾਸ਼ ਵੀ ਰਹੇ ਆ ਲੀਡਰ ਆ اپੋਜੀਸ਼ਨ ਵੀ ਰਹੇ ਆ ਕਈ ਵਾਰੀ ਮਿਸਟਰ ਵੀ ਰਹੇ ਆ ਮਸੁੰਦਰਾ ਰਾਜੇ ਸਿੰਧਿਆ ਜਿਹੜੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਰਹੇ ਆ ਉਹਨਾਂ ਦੇ ਬਹੁਤ ਗਰੀਬੀ ਮੰਨੇ ਜਾਂਦੇ ਸੀ ਤੇ ਉਹਨਾਂ ਦਾ ਜਿਹੜਾ ਪ੍ਰੋਫਾਈਲ ਹੈ ਕਾਫੀ ਸਟਰੋਂਗ ਲੀਡਰਾਂ ਵਿੱਚ ਸ਼ਾਮਿਲ ਹੁੰਦਾ ਤੇ ਜਿਹੜੀ ਜਿਹੜੇ ਖਾਸ ਹੈ ਕਿ ਜਿਹੜੇ ਮੌਜੂਦਾ ਗਵਰਨਰ ਰਹੇ ਆ ਪੰਜਾਬ ਦੇ ਬਨਵਾਰੀ ਲਾਲਕੋ ਉਹ ਵੀ ਰਾਜਸਥਾਨ ਨੂੰ ਬਿਲੋਂਗ ਕਰਦੇ ਸੀ ਦੇ ਜਿਹੜਾ ਆਪਟਨ ਪਟਾਰੀਆ ਵੀ ਰਾਜਸਥਾਨ ਤੋਂ ਬਿਲੋਂਗ ਕਰਦੇ ਆ ਤੇ ਆਪਾਂ ਕਹਿ ਸਕਦੇ ਆ ਕਿ ਰਾਜਸਥਾਨੀ ਗਵਰਨਰ ਦੇ ਨਾਲ ਹੀ ਰਾਜਸਥਾਨੀ ਗਵਰਨਰ ਨੂੰ ਰਿਪਲੇਸ ਕੀਤਾ ਗਿਆ ਤੇ ਪਰ ਰਾਜਸਥਾਨ ਜਿਹੜਾ ਪੰਜਾਬ ਦਾ ਐਡਵਾਈਜ਼ਿੰਗ ਸੂਬਾ ਹੈ ਤੇ ਇਸ ਕਰਕੇ ਜਿਹੜੇ ਪੰਜਾਬ ਨਾਲ ਜੁੜੇ ਕਾਫੀ ਜਿਹੜੇ ਰਾਜਸਥਾਨ ਨਾਲ ਜੁੜੇ ਕਾਫੀ ਲੀਡਰ ਹੈ ਉਹ ਪੰਜਾਬ ਦੀ ਸਿਆਸਤ ਨੂੰ ਵੀ ਤੇ ਇਹ ਤੋਂ ਦੀ ਜੀਓਗ੍ਰਾਫੀਕਲ ਕੰਡੀਸ਼ਨ ਨੂੰ ਵੀ ਭਲੀ ਭਾਨੀ ਸਮਝਦੇ ਆ ਸ਼ਾਇਦ ਇਹ ਵੀ ਕਾਰਨ ਹੈ ਕਿ ਉਹਨਾਂ ਨਾਲ ਇੱਕ ਜਿਹੜੇ ਰਾਸ਼ਪਤੀ ਸਾਈਬਰ ਵੱਲੋਂ ਰਾਜਸਥਾਨ ਦੇ ਹੀ ਇੱਕ ਨੁਮਾਇੰਦੇ ਨੂੰ ਜਿਹੜੀ ਪੰਜਾਬ ਦੀ ਚੰਗੀ ਜਿਹੜੀ ਕਮਾਂਡ ਦਿੱਤੀ ਗਈ ਆਹ ਹਾਂ ਜਿਹੜੀ ਗੱਲ ਤੁਸੀਂ ਕਰ ਰਹੇ ਸੀਗੇ ਕਿ ਪਿਛਲੇ ਦਿਨਾਂ ਵਿੱਚ ਪੀਐਮ ਤੇ ਗਵਰਨਰ ਜਿਹੜੀ ਐਕਟੀਵਿਟੀਜ਼ ਰਹੀਆਂ ਟੱਪ ਰਹੀ ਆਪਾਂ ਦੇਖ ਰਿਹਾ ਕਿ ਪਰਸੋਂ ਹੀ ਜਿਹੜੀ ਗਵਰਨਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿੱਥੇ ਜਿਹੜੇ ਪੀਐਮ ਸਾਹਿਬ ਨੇ ਟਿੱਪਣੀ ਜਿੰਨੇ ਵੀ ਹੋਏ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਉਹ ਭਲੀ ਭਾਤੀ ਗੱਲ ظاہر ਹੈ ਕਿ ਉਹ ਪੰਜਾਬ ਚ ਨਹੀਂ ਜਿਹੜੀਆਂ ਕਾਫੀ ਨਾਨ ਬੀਜਪੀ ਰੂਟਿੰਗ ਸਟੇਟਸ ਆ ਉੱਥੇ ਗਵਰਨਰ ਤੇ ਜਿਹੜੀ ਸਰਕਾਰਾਂ ਦੀ ਤਸਲ ਆਪ ਵਿੱਚ ਚੱਲ ਰਹੀ ਹੈ ਤੇ ਕਿਉਂਕਿ ਜੁਲਾਬ ਸਿੰਘ ਕਿਟਾਰੀ ਇੱਕ ਕਦਾਵਰ ਨੇਤਰ ਹੈ ਸਿਆਸਤ ਵਿੱਚ ਵੀ ਉਹਨਾਂ ਦਾ ਲੰਬਾ ਤਜਰਬਾ ਰਿਹਾ ਹੈ ਤੇ ਕਿੱਥੇ ਆ ਕੇ ਉਹ ਇਹ ਨਤੀਜਿਆਂ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਦੇ ਆ ਜਾਂ ਉਹਨਾਂ ਦੀ ਅੱਗੇ ਕੀ ਐਕਟੀਵਿਟੀ ਰਹਿੰਦੀ ਹੈ ਇਹ ਦੇਖਣਾ ਆਪਣੇ ਆਪ ਵਿੱਚ ਇੱਕ ਚੀਜ਼ ਜਦ ਦਿਲਚਸਪ ਹੋਵੇ ਆ ਪਰ ਹੁਣ ਹਾਲਾਂਕਿ ਇਕੱਠੇ ਹੀ 7 ਤੋਂ 8 ਸੂਬੇ ਨੇ ਦੇਖੋ ਵਿਨੇਸ਼ ਜਿਨ੍ਹਾਂ ਦਾ ਜਿਨ੍ਹਾਂ ਦੀ ਟਰਾਂਸਫਰ ਹੋਈ ਹੈ ਕਹਿ ਲਈ ਕਿ ਜਿਹੜੇ ਗਵਰਨਰ ਬਦਲੇ ਗਏ ਨੇ ਜਿਹੜੇ ਸੂਬਿਆਂ ਦੇ ਕਿ ਬਣਿਆ ਚਾਵੇ ਸਾਰੀਆਂ ਚੀਜ਼ਾਂ ਜੋ ਪਿਛਲੇ ਦਿਨਾਂ ਚ ਵੇਖਣ ਨੂੰ ਮਿਲਿਆ ਹੈ ਜੁੱਤਾ ਤਾਜ਼ਾ ਐਕਟੀਵਿਟੀ ਹੋਈ ਹੈ ਪ੍ਰੈਸ ਕਾਨਫਰੰਸ ਕੀਤੀ ਗਵਰਨਰ ਨੇ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਤਬਾਦਲਾ ਕੀਤਾ ਗਿਆ ਹੈ। ਦੇਖੋ ਗੁਜੁਰਤ ਜੇ ਆਪਾਂ ਓਵਰঅল ਪ੍ਰੋਸੈਸ ਦੀ ਗੱਲ ਕਰੀਏ ਤਾਂ ਜਿਹੜਾ ਬਨਵਦੀ لال ਕੋਹਿਤ ਨੇ 3 ਫਰਵਰੀ ਨੂੰ ਅਸਤੀਫਾ ਦਿੱਤਾ ਸੀਗਾ ਆਪਾਂ ਕਹਿ ਸਕਦੇ ਹਾਂ ਕਿ ਲਗਭਗ 6 ਮਹੀਨੇ ਪਹਿਲਾਂ ਤੇ ਇਸ ਪੀਪਾ ਨਾਲ ਅਪੈਂਡਿੰਗ ਪਿਆ ਸੀ ਜਿਹੜਾ ਗਵਰਨਰ ਸੀਗੇ ਕਾਫੀ ਸੂਬਿਆਂ ਦੇ ਨਵੇਂ ਲੱਗਨੇ ਦੀ ਰੀਸ਼ਫਲ ਹੋਣੀ ਸੀ ਕਾਫੀ ਟਾਈਮ ਤੋਂ ਪੈਂਡਿੰਗ ਸੀ ਪਲੱਸ ਹੁਣ ਪਿਛਲੇ ਮਹੀਨੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਜਿਹੜੀ ਸਰਕਾਰ ਹੈ ਉਹ ਨਵੀਂ ਸਰਕਾਰ ਦਾ ਗਠਨ ਹੋਇਆ ਤੇ ਉਹ ਐਕਟੀਵਿਟੀ ਸਪੈਂਡਿੰਗ ਸੀ ਹੋਈ ਇਹਨੂੰ ਆਪਾਂ ਇੱਕ ਐਕਸਰਸਾਈਜ਼ ਕਹਿ ਸਕਦੇ ਹਾਂ ਹੋਣੀ ਸੀ ਜੇ ਤੁਸੀਂ ਪੂਰੀ ਲਿਸਟ ਦੇਖੋ ਤਾਂ ਇਹਦੇ ਵਿੱਚ ਕਾਫੀ ਨਾਮ ਹੈ ਉਹ ਜਿਹੜੇ ਅ ਪੀ ਜੀ ਪੀ ਦੇ ਪਾਸ ਵਿੱਚ ਜਿਹੜੇ ਸਟਰੋਂਗ ਲੀਡਰ ਹੈ ਸੰਤੋਸ਼ ਗਗਵਾਰ ਦਾ ਨਾਮ ਸ਼ਾਮਿਲ ਹੈ ਸੰਤੋਸ਼ ਗਗਵਾਰ ਬੀ ਜੀ ਪੀ ਦੇ ਵੱਡੇ ਨੇਤਾਵਾਂ ਵਿੱਚ ਹੋਏ ਹੈ ਯੂਨੀਅਨ ਮਿਨਿਸਟਰ ਵੀ ਦੇ ਹੈ ਮੋਦੀ ਜਿਹੜੀ 2014 ਵਾਲਾ ਕੈਨੋਰ ਸੀ ਉਸ ਦੇ ਵਿੱਚ ਰਹੇ ਹੈ ਉਹ ਤੇ ਸੰਤੋਸ਼ ਮੋਰ ਬਰੇਲੀ ਤੋਂ ਬਿਲੋਂਗ ਕਰਦੇ ਹੈ ਓਮ ਮਾਥੁਰ ਦਾ ਨਾਮ ਓਮ ਮਾਥੁਰ ਵੀ ਰਾਜਸਥਾਨ ਤੋਂ ਬਿਲੋਂਗ ਕਰਦੇ ਹੈ ਤੇਰਾ ਭਾਜਪਾ ਦੇ ਪਰਿਵਾਰੀ ਦੇ ਹੈ ਗੁਜਰਾਤ ਦੇ ਉਹ ਨਰਿੰਦਰ ਮੋਦੀ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ ਇਸ ਤੋਂ ਇਲਾਵਾ ਵੀ ਜਿਹੜੇ 7-8 ਨਾਮ ਹੋਰ ਉਹਨਾਂ ਵਿੱਚ ਮੈਂਸ਼ਨ ਹੈਗੇ ਆ ਉਹ ਜਿਹੜੇ ਆ ਕਾਫੀ ਟਾਈਮ ਤੋਂ ਇਹ ਪੈਂਡਿੰਗ ਚੱਲ ਰਹੀ ਸੀ ਉਹ ਐਕਟੀਵਿਟੀ ਹੋਣੀ ਸੀ ਔਰ ਇਹ ਗੱਲ ਤੁਸੀਂ ਠੀਕ ਕਹੀ ਕਿ ਜਿਸ ਤਰ੍ਹਾਂ ਦੀ ਐਕਟੀਵਿਟੀ ਕਿਉਂਕਿ ਇਹ ਪੰਜਾਬ ਬਾਕੀ ਸਟੇਟਸ ਵਿੱਚ ਵੀ ਏ ਨਾਨ ਬੀਜੇਪੀ ਰੂਲਿੰਗ ਸਟੇਟਸ ਵਿੱਚ ਇਹ ਜਿਹੜੇ ਗਵਰਨਰ ਤੇ ਗਵਰਨਮੈਂਟ ਅਕਲ ਚੱਲ ਰਹੀ ਹੈ ਪਰ ਪੰਜਾਬ ਬੜਾ ਸੈਂਸਿਟਿਵ ਸੂਬਾ ਮੰਨਿਆ ਜਾਂਦਾ ਹੈ ਪਾਸਟ ਵਿੱਚ ਵੀ ਪੰਜਾਬ ਦਾ ਇਤਿਹਾਸ ਇਹ ਹੈ ਕਿ ਇੱਥੇ ਜਦੋਂ ਜਦੋਂ ਵੀ ਕੋਈ ਨਾ ਕੋਈ ਅਜਿਹਾ ਟ੍ਰੈਸਲਾ ਹੁੰਦੀ ਹੈ ਜਿਹੜਾ ਸੂਬਾ ਕਿਤੇ ਨਾ ਕਿਤੇ ਅਜਿਹਾ ਹੁੰਦਾ ਹੈ ਤੇ ਇਸ ਵਾਰ ਵੀ ਜਿਹੜੀ ਕਾਫੀ ਟਸਲ ਸਟਰੋਂਗਲੀ ਚੱਲ ਰਹੀ ਸੀ ਤੇ ਇਹ ਚੀਜ਼ੇ ਮੱਦੇ ਨਜ਼ਰ ਵੀ ਹੈ ਜਿਹੜੇ ਭਾਵੇਂ ਰਾਸ਼ਪਤੀ ਸਾਹਿਬਾ ਹੋਣ ਜਾਂ ਭਾਵੇਂ ਮਿਨੀਸਟਰ ਗਵਰਨਮੈਂਟ ਹੋਵੇ ਹੋਮਨਿਸਟਰੀ ਹੋਵੇ ਉਹਨਾਂ ਦੇ ਮਾਈਂਡ ਵਿੱਚ ਵੀ ਕਿਤੇ ਨਾ ਕਿਤੇ ਇਹ ਚੀਜ਼ ਜਰੂਰ ਹੋਏਗੀ ਕਿ ਕਿਉਂਕਿ ਪੰਜਾਬ ਵਰਗੀ ਸਟੇਟ ਨਾਲ ਲੱਗ ਕਹਿੰਦੇ ਕਿ ਇਸ ਟਿੱਕੇ ਦਾ ਇਤਿਹਾਸ ਰਿਹਾ ਬਹੁਤ ਲੰਮਾ ਬਹੁਤ ਬਹੁਤੇ ਆਪਾਂ ਛੇੜਛਾੜ ਨਹੀਂ ਕਰ ਸਕਦੇ ਤੇ ਪਰ ਇਹ ਜਿਹੜੀਆਂ ਐਕਟੀਵਿਟੀਜ਼ ਆ ਉਹ ਚੱਲ ਰਹੀਆਂ ਸੀਗੇ ਤੇ ਇਹ ਸ਼ਾਇਦ ਇਸੇ ਦੇ ਮੱਦੇਨਜ਼ਰ ਹੀ ਆ ਜਿਹੜਾ ਅ ਕੱਲ ਰਾਤੋਂ ਰਾਤ ਹੀ ਜਿਹੜਾ ਹੈ ਗਵਰਨਰ ਦਾ ਤੀਵਾਸ ਸੀਦਾਰ ਕਰਕੇ ਨਵੇਂ ਗਵਰਨਰ ਨੂੰ ਲਾਇਆ ਗਿਆ। ਅ ਵਿਨੈਸ਼ ਜੀ ਲੱਗਦਾ ਤੁਸੀਂ ਦੱਸ ਰਹੇ ਕੋਈ ਰਾਤੋਂ ਰਾਤ ਹੀ ਫੈਸਲਾ ਹੋਇਆ ਕਿੰਨੇ ਕ ਵਜੇ ਇਹ ਚਿੱਠੀ ਜਿਹੜੀ ਹੈ ਆਈ ਹੈ? ਗੁਟੋਦ ਕਰੀਬ ਸਵੇਰ 12 ਵਜੇ ਦੇ ਆਸ-ਪਾਸ ਇਹ ਜਿਹੜਾ ਰਾਸ਼ਟਰਪਤੀ ਦੇ ਦਫਤਰ ਵੱਲੋਂ ਇੱਕ ਕਮਿਊਨੀਕੇਸ਼ਨ ਜਾਰੀ ਕੀਤਾ ਗਿਆ ਸੀਗਾ ਤੇ ਮੈਂ ਖਾਸ ਗੱਲ ਇਹ ਹੈ ਕਿ ਜਿਹੜਾ ਪਹਿਲਾ ਜਿਹੜਾ ਪ੍ਰੈਸ ਮੋਟਰ ਜਿਹੜਾ ਤੁਸੀਂ ਵੀ ਦੇਖਿਆ ਹੋਊਗਾ ਉਹਨਾਂ ਦੇ ਵਿੱਚ ਪਹਿਲੀ ਲਾਈਨ ਹੀ ਇਲਕੀ ਹੋਈ ਸੀ ਕਿ ਜਿਹੜੇ ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪ੍ਰੋਹਿਤ ਉਹਨਾਂ ਦਾ ਤੀਫਾ ਸਵੀਕਾਰ ਕੀਤਾ ਜਾਂਦਾ ਹੈ ਇੱਕ ਵਾਰੀ ਤਾਂ ਜਦੋਂ ਖਬਰ ਆਈ ਮੇਰੇ ਮਾਈਂਡ ਵੀ ਮੇਰੇ ਮਾਈਂਡ ਵਿੱਚ ਵੀ ਇੱਕ ਇੱਕ ਸ਼ੋਕੀ ਸੀ ਕਿ ਬਨਵਾਰੀ ਲਾਲ ਪ੍ਰੋਹਿਤ ਦਾ ਤੀਫਾ ਦੋਇਆ ਫਿਰ ਜਦੋਂ ਥੋੜਾ ਜਿਆ ਰੀਕਾਲ ਕੀਤਾ ਤਾਂ ਪਤਾ ਚੱਲਿਆ ਕਿ ਜਦੋਂ ਫਰਵਰੀ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਉਹ ਅਸਤੀਫਾ ਜਿਹੜਾ ਸਟੇਟਸ ਕੋਈ ਚੱਲ ਰਿਹਾ ਸੀਗਾ ਕਿ ਉਹ ਸਵੀਕਾਰ ਵੀ ਨਹੀਂ ਹੋਇਆ ਸੀ ਤੇ ਰਿਜੈਕਟ ਵੀ ਨਹੀਂ ਹੋਇਆ ਸੀਗਾ ਯਾਨੀ ਕਿ ਉਹ ਰਾਸ਼ਟਰਪਤੀ ਦਫ਼ਤਰ ਵਿੱਚ ਪੈਂਡਿੰਗ ਹੀ ਪਿਆ ਸੀਗਾ ਤੇ ਉਹ ਜਿਹੜਾ ਸੀਫਾਇਲ ਲੰਬੇ 6 ਮਹੀਨਿਆਂ ਬਾਅਦ ਉਹ ਸਵੀਕਾਰ ਹੋਇਆ ਤੇ 11:30 ਵਜੇ ਦੇ ਕਰੀਬ ਜਿਹੜਾ ਇਹ ਪ੍ਰੈਸ ਨੋਟ ਰਾਸ਼ਟਰਪਤੀ ਦੇ ਦਫ਼ਤਰ ਵੱਲੋਂ ਜਾਰੀ ਕੀਤਾ ਗਿਆ ਸੀਗਾ ਤੇ ਫਿਰ ਉਸ ਦੇ ਵਿੱਚ ਜਿਹੜੇ ਨੋ ਨਾਮ ਜਿੰਨ ਦਾਪਤੀਕਰ ਕਰ ਰਹੇ ਆ ਉਹ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਕਿਹੜਾ ਗਵਰਨਰ ਕਿਹੜੇ ਕਿਹੜੇ ਵਿਅਕਤੀ ਨੂੰ ਕਿਹੜੀ ਜਗ੍ਹਾ ਦਾ ਗਵਰਨਰ ਲਾਇਆ ਗਿਆ ਤੇ ਉਹਨਾਂ ਦੇ ਵਿੱਚ ਜਾਣਕਾਰੀ ਦਿੱਤੀ ਗਈ ਸੀ ਕਿ ਗੁਲਾਬ ਸਿੰਘ ਚਕਰੀਏ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਕ ਤੇ ਪੰਜਾਬ ਦੇ ਗਵਰਨਰ ਹੋਣਗੇ ਹਾਲਾਂਕਿ ਕੱਲ ਸ਼ਾਮ ਨੂੰ ਸਾਡੇ ਸੋਰਸਸਸ ਥਰੂ ਇੱਕ ਜਾਣਕਾਰੀ ਆਈ ਸੀ ਕਿ ਨਵੇਂ ਗਵਰਨਰ ਲਾਇਆਨ ਦਾ ਵੀ ਹੋ ਸਕਦਾ ਹੈ ਪਹਿਲਾਂ ਤਾਂ ਇਹ ਚੰਗਰੀ ਸੀ ਕਿ ਕੁਝ ਮਿੰਟਾਂ ਵਿੱਚ ਹੀ ਹੋ ਜਾਂਦਾ ਪਰ ਫਿਰ ਉਸ ਤੋਂ ਬਾਅਦ ਇਹ ਜਿਹੜਾ ਹੈ ਐਲਾਨ ਸ਼ਾਮ ਦੇ ਟਾਈਮ ਨਹੀਂ ਹੋਇਆ ਟਲ ਗਿਆ ਤੇ ਦੇਰ ਰਾਤ ਜਾ ਕੇ ਸਵਾ 12 ਵਜੇ ਦੇ ਕਰੀਏ ਕੋਈ ਖਾਸ ਵਜ੍ਹਾ ਨਹੀਂ ਸਕਦੀ ਵਿਨੇਸ਼ ਸਵਾ 12 ਵਜੇ ਰਾਤ ਨੂੰ ਇਹ ਚਿੱਠੀ ਆਉਂਦੀ ਹੈ ਆ ਨਹੀਂ ਗੁਰਜੋਤ ਪਹਿਲਾਂ ਤਾਂ ਪ੍ਰੋਫੈਸਰ ਦਾ ਹਿੱਸਾ ਕੋਈ ਖਾਸ ਵਜ੍ਹਾ ਤਾਂ ਨਹੀਂ ਕਹਿ ਸਕਦੇ ਕਈ ਵਾਰ ਇਹ ਹੁੰਦਾ ਕਿ ਜਦੋਂ ਕਮਿਊਨੀਕੇਸ਼ਨ ਜਾਰੀ ਹੁੰਦਾ ਜਦੋਂ ਫਾਈਲ ਕਲੀਅਰ ਹੋ ਜਾਂਦੀ ਹੈ ਤਾਂ ਉਸ ਦਾ ਜਿਹੜਾ ਪ੍ਰੋਸੈਸਿੰਗ ਕਲੀਅਰ ਕਰਦੇ ਕਰਦੇ ਕਈ ਵਾਰ ਡਿਲੇ ਹੋ ਜਾਂਦਾ ਜਾਂ ਪ੍ਰੋਸੈਸ ਵਿੱਚ ਹੀ ਰਹਿ ਜਾਂਦਾ ਇਸ ਕਰਕੇ ਕੋਈ ਖਾਸ ਵਜ੍ਹਾ ਤਾਂ ਨਹੀਂ ਕਹੀ ਜਾ ਸਕਦੀ ਹਾਂ ਇਹ ਕੱਲ ਸ਼ਾਮ ਦੇ ਕਰੀਬ ਸਾਡੇ ਕੋਲੇ ਜਾਣਕਾਰੀ ਜ਼ਰੂਰ ਆਈ ਸੀ ਕਿ ਜਿਹੜੇ ਪੰਜਾਬ ਨੂੰ ਨਵੇਂ ਗਵਰਨਰ ਮਿਲਣ ਜਾ ਰਿਹਾ ਹਾਂ ਸਾਡੇ ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਗੁਲਾਬ ਚੰਦ ਕਟਾਰੀਆ ਹੀ ਨਵੇਂ ਗਵਰਨਰ ਹੋ ਸਕਦੇ ਹੈ ਹਾਂ ਪਹਿਲਾਂ ਇਹ ਜਾਣਕਾਰੀ ਸੀ ਕਿ ਜਲਦੀ ਹੀ ਨੌਜ਼ ਦਾ ਐਲਾਨ ਹੋ ਜਾਏਗਾ ਪਰ ਉਹ ਐਲਾਨ ਹੁੰਦੇ ਹੁੰਦੇ ਦੇਰ ਰਾਤ ਹੋ ਗਈ ਤੇ ਇਸ ਤਰ੍ਹਾਂ ਕੀ ਹੈ ਕਿ ਤੋਂ ਅੱਜ ਦੇ ਸਵੇਰ ਤੋਂ ਪਹਿਲੇ ਬੁਲੇਟਿਨ ਤੋਂ ਇਹ ਸੀ ਇੱਕ ਗਲਤੀਕਾਰ ਰਿਪੋਰਟ ਦਰਸ਼ਕਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਨੂੰ ਨਵੇਂ ਗਵਰਨਰ ਤੇ ਚੰਡੀਗੜ੍ਹ ਤੋਂ ਨਵੇਂ ਜਿਹੜੇ ਪ੍ਰਸ਼ਾਸਕ ਹੈ ਉਹਦਾ ਇਲਾਜ ਹੋ ਚੁੱਕਾ ਠੀਕ ਹੈ ਵਿਨੈਸ਼ ਪਾਦਵਾ ਸ਼ੁਕਰੀਆ तमाम ਜਾਣਕਾਰੀ ਲਈ ਤਨਵਾਦ ਹੈ ਤਾਂ ਵਿਨੈਸ਼ ਕਟਾਰੀਆ ਮੇਰੇ ਸਹਿਯੋਗੀ तमाम ਜਾਣਕਾਰੀ ਵਿਨਾ ਸਾਡੇ ਨਾਲ ਜੁੜੇ ਹੋਏ ਸਨ ਔਰ ਕੁਲ ਮਿਲਾ ਕੇ ਅਸੀਂ ਇੱਕ ਵਾਰ ਜ਼ਰੂਰ ਨਜ਼ਰ ਪਾਈਏ ਕਿ ਹੋਰ ਕਿਹੜੇ-ਕਿਹੜੇ ਜਿਹੜੇ ਸੂਬੇ ਨੇ ਉਹਨਾਂ ਦੇ ਗਵਰਨਰ ਬਦਲੇ ਗਏ ਨੇ ਔਰ ਨਵੇਂ ਨਾਂ ਕਿਹੜੇ ਨੇ ਰਾਜਸਥਾਨ ਦਾ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਤਾਂ ਹਰੀਪਾਓ ਕਿਸ਼ਨ ਰਾਓ बागड़े लगाया गया है राजस्थान के नवे गवर्नर छत्तीसगढ़ के गवर्नर रामेन डेका झारखंड के गवर्नर संतोष कुमार गंगवार महाराष्ट्र के गवर्नर हो पी राधा कृष्णन असम के गवर्नर हो लक्ष्मण प्रसाद आचार्य, सिक्किम के गवर्नर लगा दते गए ओम प्रकाश माथुर तेलंगाना के गवर्नर ने जिष्णु देव वर्मा मेघालय के सी एच विजय शंकर और पुडुचेरी के कैलाश नाथ उपराजपाल ਔਰ ਤਾਂ ਹੁਣੇ ਨਾਂ ਬਦਲੇ ਗਏ ਨੇ ਔਰ ਕੁਲ ਮਿਲਾ ਕੇ ਜਿਹੜੇ ਪੰਜਾਬ ਦੇ ਗਵਰਨਰ ਨੇ ਉਹ ਗੁਲਾਬ ਚੰਦ ਕਟਾਰੀਆ ਨੇ ਜਿਨ੍ਹਾਂ ਦਾ ਅਸੀਂ ਹੇਠਲੇ ਪਾਸੇ ਪ੍ਰੋਫਾਈਲ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਅਸਮ ਦੇ ਰਾਜਪਾਲ ਨੇ ਔਰ ਰਾਜਸਥਾਨ ਭਾਜਪਾ ਦੇ ਤਦਾਵਰ ਨੇਤਾ ਨੇ ਭਰਮંત્રી ਰਹੇ ਨੇ 8 ਵਾਰ ਦੇ ਵਿਧਾਇਕ ਨੇ ਇੱਕ ਵੱਡਾ ਸਿਆਸੀ ਕਰੀਅਰ ਹੈ ਔਰ ਅਸੀਂ ਕਹਿ ਸਕਦੇ ਕਿ ਕਾਮਯਾਬ ਕਰੀਅਰ ਹੈ ਤਕੋਲ ਮਿਲਾ ਕੇ ਜਿਹੜਾ ਫਰਵਰੀ ਦੇ ਵਿੱਚ ਅਸਤੀਫਾ ਦਿੱਤਾ ਗਿਆ ਸੀ ਜਿਵੇਂ ਵਿਨੇਸ਼ ਸ਼ੇਵੀ ਜ਼ਿਕਰ ਕੀਤਾ ਹੈ ਸਵਾ 12 ਵਜੇ ਰਾਤ ਨੂੰ ਚਿੱਠੀ ਆਉਂਦੀ ਹੈ ਹਾਲਾਂਕਿ ਸ਼ਾਮ ਵੇਲੇ ਚਰਚਾ ਮਸ਼ੂਰ ਹੋ ਗਈਆਂ ਸੰਨ ਕਿ ਨਵੇਂ ਰਾਜਪਾਲ ਜਿਹੜੇ ਨੇ ਪੰਜਾਬ ਦੇ ਦਾ ਨਾਮ ਐਲਾਨ ਕਦੇ ਵੀ ਕਿਸੇ ਵੇਲੇ ਵੀ ਹੋ ਸਕਦਾ ਹੈ ਕੁਝ ਮਿੰਟਾਂ ਦੇ ਵਿੱਚ ਹੋ ਸਕਦਾ ਹੈ ਪਰ ਅਜੇ ਹਾਂ ਸ਼ਾਮ ਨੂੰ ਤੱਕ ਕੋਈ ਚਿੱਠੀ ਨਹੀਂ ਆਈ ਬਲਕਿ ਰਾਤ ਨੂੰ ਸਵਾ 12 ਵਜੇ ਜਿਹੜੇ ਆਠਨਾ ਨੇ ਇਹ ਦਿੱਤੇ ਗਏ ਔਰ ਸਾਰੇ ਹੀ ਗਵਰਨਰ ਜਿਨੇ ਨੇ ਉਹ ਨਵੇਂ ਲਗਾ ਦਿੱਤੇ ਦੇ ਸਨ ਨਾਲ ਕਿ ਇਹ ਵੀ ਦੱਸਦਾ ਜਾ ਰਿਹਾ ਕਿ ਕਾਫੀ ਸਮੇਂ ਤੋਂ ਕੰਮ ਪੈਂਡਿੰਗ ਪਿਆ ਸੀ ਔਰ ਉਸ ਨੂੰ ਲੈ ਕੇ ਹੋ ਸਕਦਾ ਹੈ ਜਲਦੀ ਫਾਈਲ ਕ੍ਰੀਅਰ ਕਰ ਦਿੱਤੀ ਜਾਏਗੀ ਬਈ ਤਾਂ ਕੁੱਲ ਮਿਲਾ ਕੇ ਜੇਕਰ ਅਸੀਂ ਪੂਰੇ ਇਸ ਕਾਰਜਕਾਲ ਤੇ ਨਜ਼ਰ ਪਾਈਏ ਲਗਾਤਾਰ ਅਸੀਂ ਜ਼ਿਕਰ ਕਰ ਰਹੇ ਹਾਂ ਕਿਉਂਕਿ ਜੇਕਰ ਬੰਦਾਰੀ لال ਪ੍ਰੋਹਿਦ ਦਾ ਜ਼ਿਕਰ ਕਰਦੇ ਆਂ ਇੱਕ ਬਤੌਰ ਰਾਜਪਾਲ ਔਰ ਜੇਕਰ ਉਹਨਾਂ ਦੇ ਗੱਲ ਕੀਤੀ ਜਾਵੇ ਉਹ ਜਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਆਏ ਨੇ ਚੀਜ਼ਾਂ ਨੂੰ ਤਾਂ ਕਦੇ ਗੁੱਸੇ ਦੇ ਵਿੱਚ ਕਦੇ ਖਾਸੇ ਦੇ ਵਿੱਚ ਕਿਸੇ ਮਸਲੇ ਨੂੰ ਲੈਂਦੇ ਹੋਏ ਨਜ਼ਰ ਆਇਆ ਤਾਂ ਕਦੇ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਇਆ ਆਰਸੀਐਮ ਆਂਦੇ ਨਾਲ ਉਹਨਾਂ ਦੀ ਜਿਹੜੀ ਹੈ ਉਹ ਅਸੀਂ ਕਹਿ ਸਕਦੇ ਹਾਂ ਰਲਿ ਮਿਲੀ ਜਿਹੜੀ ਹੈ ਇਸ ਵੇਲੇ ਰਹੀ ਹੈ ਸਥਿਤੀ ਹਾਲਾਂਕਿ ਜ਼ਿਆਦਾਤਰ ਖਟਾਸੀ ਸਾਨੂੰ ਨਜ਼ਰ ਆਈ ਹੈ ਚੁੱਟੀਆਂ ਦਾ ਦੌਰ ਜਾਰੀ ਰਿਹਾ ਔਰ ਆਕਲ ਮਿਲਾ ਕੇ ਇੱਕ ਦੂਜੇ ਤੇ ਸਵਾਲਾਂ ਜਿਹੜੇ ਨੇ ਖੜੇ ਕੀਤੇ ਗਏ ਹਮੇਸ਼ਾ ਤੋਂ ਜੇਕਰ ਗਲਤੀ ਕੀਤੀ ਜਾਏ ਪੰਜਾਬ ਸਰਕਾਰ ਦੀ ਤਾਂ ਇਹੀ ਇਲਜ਼ਾਮ ਬਨਵਾਰੀ لال ਪੋਹਰ ਤੇ ਲੱਗੇ ਆਏ ਨੇ ਕਿ ਉਹਨਾਂ ਦੇ ਵੱਲੋਂ ਜਾਣ ਬੁਝ ਕੇ ਇੰਟਰਫੀਰੈਂਸ ਕੀਤੀ ਜਾ ਰਹੀ ਹੈ ਔਰ ਜੇਕਰ ਪਿਛਲੇ ਤੋਂ ਪਿਛਲੇ ਦਿਨ ਦਾ ਜ਼ਿਕਰ ਕੀਤਾ ਜਾਏ ਤਾਂ ਸੀਐਮ ਨੇ ਇਹੀ ਜ਼ਿਕਰ ਕੀਤਾ ਸੀ ਕਿ ਕਿਉਂ ਸਿਰਫ ਜਿਹੜੇ ਬੀਜੇਪੀ ਦੇ ਲਗਾਏ ਗਏ ਜਿਹਨੇ ਬਾਕੀ ਸੂਬੇ ਨੇ ਬੀਜੇਪੀ ਸ਼ਾਸਿਤ ਸੂਬੇ ਨੇ ਉੱਥੇ ਰਾਜਪਾਲ ਤੰਗ ਨਹੀਂ ਕਰਦੇ ਬਲਕਿ ਜਿਹੜੀਆਂ ਹੋਰ ਸਰਕਾਰਾਂ ਜਿੱਥੇ ਸੂਬੇ ਦੇ ਵਿੱਚ ਨਹੀਂ ਤਾਂ ਉੱਥੇ ਤੰਗ ਹੀ ਕੀਤਾ ਜਾਂਦਾ ਹੈ ਔਰ ਰਾਜਪਾਲ ਦੇ ਵੱਲੋਂ ਕਿਉਂ ਇੰਟਰਫੀਰੈਂਸ ਕੀਤੀ ਜਾਂਦੀ ਹੈ ਦਖਲਅੰਦਾਜ਼ੀ ਦਾ ਹਮੇਸ਼ਾ ਤੋਂ ਹੀ ਇਲਜ਼ਾਮ ਜਿਹੜਾ ਹੈ ਉਰਵਨਬਾਰੀ ਲਲ ਕੋਹਤੇ ਲਗਦਾ ਹੈ ਹੈ ਤਾਂ ਹੁਣ ਗੁਲਾਬਚੰਦ ਕਟਾਰੀਆ ਦੇ ਵੱਲੋਂ ਇਹ ਜ਼ਿੰਮੇਵਾਰੀ ਸਾਬੀ ਗਈ ਹੈ ਆਪਣੇ ਆਪ ਦੇ ਵਿੱਚ ਵਾਕਈ ਹੀ ਆਮ ਸਵਾਲ ਹੈ ਕਿ ਸੀਐਮ ਦੇ ਨਾਲ ਇਹ ਪੰਜਾਬ ਸਰਕਾਰ ਦੇ ਨਾਲ ਕਿਸ ਤਰੀਕੇ ਦਾ ਰਿਸ਼ਤਾ ਰਹੇਗਾ ਔਰ ਕਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਟੈਕਲ ਕਰਨਗੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਕੁਝ ਹੋਇਆ ਜਿਸ ਤਰੀਕੇ ਦੇ ਨਾਲ ਤਲਕੀ ਰਹੀ ਹੈ ਜਾਂ ਜੋ ਕਮਿਊਨੀਕੇਸ਼ਨ ਗੈਪ ਰਿਹਾ ਹੈ ਉਸ ਦਾ ਸਪੱਖ ਪਲੀ ਪਾਰਟੀ ਜਾਣੂ ਹੋਣਗੇ ਸਭਾਵਿਕ ਤੌਰ ਤੇ ਗੁਲਾਬਚੰਦ ਕਟਾਰੀਆ ਔਰ ਸਾਰੀਆਂ ਚੀਜ਼ਾਂ ਨੂੰ ਜਾਣਦੇ ਹੋਏ ਹੀ ਨਵੀਂ ਜ਼ਿੰਮੇਵਾਰੀ ਉਹਨਾਂ ਦੇ ਵੱਲੋਂ ਲਈ ਜਾਏਗੀ ਤਾਂ ਇੰਤਜ਼ਾਰੇ ਵੀ ਰਹੇਗਾ बनवारी लाल पुरोहित ਜਦੋਂ ਉਹਨਾਂ ਦਾ ਹੁਣ ਇਸਤੀਫਾ ਮਨਜ਼ੂਰ ਹੋ ਗਿਆ ਤਾਂ ਉਹਨਾਂ ਦਾ ਕੀ ਰਿਐਕਸ਼ਨ ਆਉਂਦਾ ਕੋਈ ਬਿਆਨ ਦਿੰਦੇ ਵੀ ਨੇ ਜਾਂ ਫਿਰ ਨਹੀਂ ਇਹ ਵੀ ਦੇਖਣ ਨੂੰ ਹੋਏਗਾ ਔਰ ਗੁਲਾਬ ਚੰਦ ਕਟਾਰੀਆ ਕੀ ਕਹਿਣਗੇ ਇਹ ਵੀ ਦਸਾਰ ਰਹੇ